ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ Dainik Savera ਦੀ ਖਬਰ ਦਾ ਇੰਪੈਕਟ ਹੋਇਆ। Dainik Savera ਨੇ ਖਬਰ ਚਲਾਈ ਸੀ ਕਿ ਜਿਹੜੇ ਖੋਖੇ ਨਜ਼ਰ ਆ ਰਹੇ ਨੇ ਤੁਹਾਨੂੰ, ਇਹ ਖਬਰ ਚਲਾਈ ਸੀ ਤਿੰਨ ਦਿਨ ਪਹਿਲਾਂ ਜਦੋਂ ਕਿ ਇਹ ਇਲੀਗਲ ਤੌਰ ਤੇ ਖੋਖੇ ਰੱਖੇ ਗਏ ਸੀਗੇ ਔਰ ਅੱਜ ਕਾਰਪੋਰੇਸ਼ਨ ਵੱਲੋਂ ਕਾਰਵਾਈ ਕਰਨ ਵਾਸਤੇ ਇੱਥੇ ਜੇਸੀਬੀ ਲਿਆਂਦੀ ਗਈ ਸੀਗੀ ਔਰ ਜੇਸੀਬੀ ਲਿਆਂਦੀ ਗਈ ਤੇ ਇਹਨਾਂ ਨੂੰ ਚੱਕਣ ਦੀ ਇੱਥੋਂ ਕਵਾਇਦ ਸ਼ੁਰੂ ਕੀਤੀ ਗਈ। ਇਸ ਦੌਰਾਨ ਜਿਹੜੇ ਇਹਨਾਂ ਖੋਖਿਆਂ ਦੇ ਮਾਲਕ ਨੇ ਉਹਨਾਂ ਵੱਲੋਂ ਦੈਨਿਕ ਮਾਫ ਕਰਨਾ ਉਹਨਾਂ ਵੱਲੋਂ ਜਿਹੜੇ ਨਗਰ ਨਿਗਮ ਤੋਂ ਜਿਹੜੇ ਲੋਕ ਆਏ ਸੀਗੇ, ਅਧਿਕਾਰੀ ਆਏ ਸੀ, ਉਹਨਾਂ ਕੋਲੋਂ ਇੱਕ ਦਿਨ ਦਾ ਸਮਾਂ ਮੰਗਿਆ, ਜਾਣੀ ਕਿ ਬਾਰਾਂ ਤੋਂ ਲੈ ਕੇ ਚੌਵੀ ਘੰਟੇ ਤੱਕ ਦਾ ਸਮਾਂ ਮੰਗਿਆ ਕਿ ਉਹ ਇਹਦੀ ਪਰਮਿਸ਼ਨ ਜਿਹੜੀ ਹੈਗੀ ਆ ਉਹ ਕਮਿਸ਼ਨਰ ਸਾਹਿਬ ਜਿਹੜੇ ਨਗਰ ਨਿਗਮ ਦੇ ਹੈਗੇ ਨੇ ਗੌਤਮ ਜੈਨ, ਉਹਨਾਂ ਕੋਲ ਲੈਣਗੇ ਔਰ ਉਹਨਾਂ ਤੋਂ ਲੈਣ ਤੋਂ ਬਾਅਦ ਇਹ ਜਿਹੜੇ ਖੋਖੇ ਹੈਗੇ ਆਰਜੀ ਤੌਰ ਤੇ ਇੱਥੇ ਲਗਾਏ ਜਾਣਗੇ। ਪਰਮਿਸ਼ਨ ਹੁਣ ਕਦਾਂ ਮਿਲਦੀ ਆ, ਕਦੋਂ ਮਿਲਦੀ ਆ, ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਮੇਰੇ ਸਹਿਯੋਗੀ ਸਮ੍ਰਿਤੀ ਮੇਰੇ ਨਾਲ ਹੈਗੇ ਨੇ। ਸਮ੍ਰਿਤੀ, ਜਦੋਂ ਤੁਸੀਂ ਇੱਥੇ ਆਉਂਦੇ ਹੋ, ਕਿਉਂਕਿ Dainik Savera ਨੇ ਸਭ ਤੋਂ ਪਹਿਲਾਂ ਖਬਰ ਨਸ਼ਰ ਕੀਤੀ ਸੀਗੀ, ਤੁਸੀਂ ਇੱਥੇ ਆਉਂਦੇ ਹੋ ਤਾਂ ਕੀ ਗੱਲਬਾਤ ਹੋਈ? ਜਿਹੜੇ ਅਧਿਕਾਰੀ ਆਏ ਸੀ, ਨੀਰਜ ਸਾਹੀ ਆਏ ਸੀਗੇ ਆਪਣੇ ਪੂਰੇ ਤਾਮਜਾਮ ਨਾਲ, ਪੂਰੇ ਆਪਣੇ ਵਰਕਰਾਂ ਦੇ ਨਾਲ ਇੱਥੇ ਨਗਰ ਨਿਗਮ ਦੇ ਅਧਿਕਾਰੀ ਆਏ ਸੀ, ਤੇ ਕੀ ਗੱਲਬਾਤ ਹੋਈ ਆ ਇਸ਼ਾਂਤ ਵਿੱਚ ਜਿਹੜੇ ਨੀਰਜ ਸਾਹੀ ਸੀ ਨਗਰ ਨਿਗਮ ਦੇ ਅਧਿਕਾਰੀ ਉਹਨਾਂ ਵਿੱਚ?
ਜਦ ਅਸੀਂ ਇੱਥੇ ਪਹੁੰਚੇ ਤਾਂ ਦੇਖਿਆ ਕਿ ਪੁਲਿਸ ਦੀ ਟੀਮ ਆਈ ਹੋਈ ਸੀ ਮੌਕੇ ਤੇ, ਤੇ ਇਸ ਦੇ ਨਾਲ ਹੀ ਉਹਨਾਂ ਦੀ ਜੋ ਗੱਡੀਆਂ ਸੀ ਉਹ ਵੀ ਆਈਆਂ ਸੀ। ਜੋ ਇੱਥੇ ਟੇਬਲ ਜਾਂ ਡੈਸਕ ਜੋ ਵੀ ਪਏ ਸੀ ਉਹ ਚੱਕ ਕੇ ਪੁਲਿਸ ਵੈਨ ਦੇ ਵਿੱਚ ਰੱਖੀਆਂ ਗਈਆਂ ਸੀ। ਤੇ ਮੌਕੇ ਤੇ ਜੋ ਨੀਰਜ ਨੀਰਜ ਸਾਹੀ ਜੀ ਪਹੁੰਚੇ ਨੇ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਸਮਾਂ ਮੰਗਿਆ ਹੈ, ਪਰ ਬਾਰਾਂ ਦਸ ਬਾਰਾਂ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਦੇਖਣਾ ਹੋਏਗਾ ਕਿ ਅੱਗੇ ਕੀ ਹੋਵੇਗਾ। ਤੇ ਜਦ ਅਸੀਂ ਪਹੁੰਚੇ ਸੀ ਤਾਂ ਵੈਨ ਇੱਥੇ ਖੜੀ ਸੀ, ਤਾਂ ਜੋ ਨਜਾਇਜ਼ ਜਿਹੜੇ ਕਬਜ਼ੇ ਕੀਤੇ ਹੋਏ ਸੀ ਉੱਥੇ ਜੋ ਟੇਬਲ ਚੇਅਰ।
ਮੈਂ ਦੁਬਾਰਾ ਮੈਂ ਦੁਬਾਰਾ ਮੈਂ ਦੁਬਾਰਾ ਆਉਣਾ ਤੁਹਾਡੇ ਕੋਲ। ਇੱਕ ਚੀਜ਼ ਇੱਥੇ ਹੋਰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਪੱਕੇ ਤੌਰ ਤੇ ਫੰਡੀਸ਼ਨ ਬਣਾਏ ਗਏ ਨੇ, ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਥੋੜਾ ਜਿਹਾ ਦਿਖਾ ਦੇਣ। ਪੱਕੇ ਤੌਰ ਤੇ ਇੱਥੇ ਫੰਡੀਸ਼ਨ ਬਣਾਏ ਗਏ ਨੇ ਦੋਨਾਂ ਖੋਖਿਆਂ ਦੇ। ਦੂਸਰੀ ਗੱਲ, ਇੱਥੇ ਇਹਨਾਂ ਦੇ ਵਿੱਚ ਏਸੀ ਵੀ ਲਗਾਏ ਜਾਣੇ ਨੇ ਕਿਉਂਕਿ ਗਰਮੀ ਦਾ ਮੌਸਮ ਹੈ। ਔਰ ਇੱਕ ਗੱਲ ਹੋਰ ਇੱਥੇ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇਹਨਾਂ 'ਚ ਏਸੀ ਜਦੋਂ ਲੱਗਣਗੇ ਤੇ ਲਾਜ਼ਮੀ ਤੌਰ ਤੇ ਇਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਵੀ ਦਿੱਤੇ ਜਾਣਗੇ। ਜਦੋਂ ਬਿਜਲੀ ਦੇ ਕਨੈਕਸ਼ਨ ਇਹਨਾਂ ਨੂੰ ਦਿੱਤੇ ਜਾਣਗੇ ਤੇ ਇਹਨਾਂ ਦੇ ਵਿੱਚ ਮੀਟਰ ਵੀ ਜਿਹੜੇ ਹੈਗੇ ਬਿਜਲੀ ਵਿਭਾਗ ਵੱਲੋਂ ਲਗਾਏ ਜਾਣੇ ਨੇ। ਇਸ ਤੋਂ ਸਾਫ਼ ਜੀ ਜ਼ਾਹਿਰ ਜੀ ਗੱਲ ਹੈ, ਜਿਹੜੇ ਬਿਜਲੀ ਦੇ ਮੀਟਰ ਲਗਾਏ ਜਾਣਗੇ ਉਹ ਖੋਖੇ ਜਿਹੜੇ ਇਹ ਖੋਖੇ ਹੈਗੇ ਇਹਨਾਂ ਦੇ ਮਾਲਕਾਂ ਦੇ ਨਾਮ ਤੇ ਹੋਣਗੇ। ਔਰ ਲਾਜ਼ਮੀ ਜੀ ਗੱਲ ਇੱਥੇ ਇਹ ਹੋ ਜਾਂਦੀ ਹੈ ਕਿ ਜਦੋਂ ਖੋਖੇ ਦੇ ਵਿੱਚ ਮੀਟਰ ਲਗਾਇਆ ਜਾਏਗਾ, ਖੋਖੇ ਦੇ ਮਾਲਕ ਦੇ ਨਾਮ ਤੇ ਹੋਏਗਾ, ਤੇ ਇਹ ਖੋਖੇ ਇੱਥੋਂ ਹਿਲਾਉਣੇ ਬਹੁਤ ਹੀ ਮੁਸ਼ਕਿਲ ਹੋ ਜਾਣਗੇ। ਮੈਂ ਸਮ੍ਰਿਤੀ ਨਾਲ ਗੱਲ ਕਰਾਂਗਾ। ਸਮ੍ਰਿਤੀ, ਜਦੋਂ ਮੀਟਰ ਲੱਗ ਜਾਣੇ ਨੇ ਇੱਥੇ, ਖੋਖੇ ਦੇ ਮਾਲਕ ਦੇ ਨਾਮ ਹੋਣਗੇ, ਇੱਕ ਵੱਡੀ ਵੱਡਾ ਸਵਾਲ ਹੈਗਾ, ਜਦੋਂ ਮੀਟਰ ਲੱਗ ਜਾਣੇ ਨੇ ਤੇ ਉਸ ਤੋਂ ਬਾਅਦ ਇਹਨਾਂ ਖੋਖਿਆਂ ਨੂੰ, ਕਿਉਂਕਿ ਫੰਡੀਸ਼ਨ ਪੱਕੇ ਨੇ, ਮੀਟਰ ਲੱਗ ਜਾਣੇ ਨੇ, ਏਸੀ ਲੱਗ ਜਾਣੇ ਨੇ, ਹੋਰ ਜਿਹੜਾ ਅੰਦਰ ਫਰਨੀਚਰ ਦਾ ਸਮਾਨ ਹੈਗਾ ਉਹ ਇੱਥੇ ਰੱਖਿਆ ਜਾਣਾ ਹੈ, ਕਿਵੇਂ ਦੇਖਦੇ ਹੋ ਕਿ ਇਹਨਾਂ ਨੂੰ ਹਿਲਾਉਣਾ, ਇੱਥੋਂ ਚੱਕਣਾ ਪੋਸੀਬਲ ਹੋ ਸਕਦਾ?
ਅ, ਜੇ ਇੱਕ ਵਾਰੀ ਮੀਟਰ ਲੱਗ ਗਏ ਤਾਂ ਇੱਦਾਂ ਮਤਲਬ ਦੇਖਣਾ ਅ, ਹੈਗਾ ਕਿ ਮੁਸ਼ਕਿਲ ਹੋ ਜਾਵੇਗਾ ਚੱਕਣਾ, ਕਿਉਂਕਿ ਅ, ਹਾਲੇ ਵੀ ਜਦੋਂ ਗੱਲਬਾਤ ਕੀਤੀ ਸੀ ਉਹਨਾਂ ਦੇ ਨਾਲ ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਜੇ ਬਿਜਲੀ ਦੇ ਕਨੈਕਸ਼ਨ ਲੱਗ ਗਏ ਫਿਰ ਹਟਾਇਆ ਜਾ ਸਕਦਾ ਹੈ, ਪਰ ਜ਼ਿਆਦਾਤਰ ਚਾਂਸਸ ਇਹੀ ਹੈ ਕਿ ਜੇ ਇੱਕ ਵਾਰੀ ਬਿਜਲੀ ਦੇ ਕਨੈਕਸ਼ਨ ਲੱਗ ਜਾਂਦੇ ਨੇ ਤੇ ਅ, ਜੋ ਖੋਖੇ ਨੇ ਉਹਨਾਂ ਨੂੰ ਹਟਾਉਣਾ ਮੁਸ਼ਕਿਲ ਹੋ ਜਾਵੇਗਾ।
ਕਿਉਂਕਿ ਪੱਕੇ ਤੌਰ ਤੇ ਫੰਡੀਸ਼ਨ ਦੇਖੋ ਤੁਸੀਂ, ਸੀਮੈਂਟਡ ਫੰਡੀਸ਼ਨ ਬਣਾ ਦਿੱਤੇ ਗਏ ਨੇ, ਅੰਦਰ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਵੀ ਰੱਖ ਦਿੱਤਾ ਗਿਆ, ਫਰਨੀਚਰ ਲਿਆ ਕੇ ਰੱਖ ਦਿੱਤਾ ਗਿਆ, ਉਹ ਪੱਕੀ ਤਰ੍ਹਾਂ ਦੇ ਨਾਲ ਵੈਲਡਿੰਗ ਕੀਤੇ ਗਏ ਨੇ। ਔਰ ਜਦੋਂ ਮੀਟਰ ਲੱਗ ਜਾਣੇ ਨੇ, ਜਿਹੜੇ ਖੋਖੇ ਦੇ ਮਾਲਕ ਹੈਗੇ ਉਹਨਾਂ ਦੇ ਨਾਮ ਤੇ ਜਦੋਂ ਮੀਟਰ ਲੱਗ ਜਾਣੇ ਬਿਜਲੀ ਵਿਭਾਗ ਵੱਲੋਂ, ਤੇ ਉਦੋਂ ਹਟਾਉਣਾ ਮੁਸ਼ਕਿਲ ਲੱਗਦਾ, ਮੁਸ਼ਕਿਲ ਲੱਗਦਾ ਬਹੁਤ ਜ਼ਿਆਦਾ।
ਮੁਸ਼ਕਿਲ ਹੋ ਜਾਵੇ। ਹਾਂਜੀ, ਅ, ਜਿੱਦਾਂ ਹੁਣੀ ਗੱਲ ਕੀਤੀ ਸੀ ਖੋਖੇ ਦੇ ਮਾਲਿਕ ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ ਜੇ ਇੱਕ ਵਾਰੀ ਮਤਲਬ ਬਿਜਲੀ ਦੇ ਉਹ ਲੱਗ ਗਏ ਤਾਂ ਫਿਰ ਉਹਨਾਂ ਨੂੰ ਹਟਾਉਣਾ ਮੁਸ਼ਕਿਲ ਹੋ ਜਾਵੇਗਾ, ਪਰ ਜਦ ਵਿਭਾਗ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਤਲਬ ਅ, ਹਟਾ ਸਕਦੇ ਹਾਂ, ਪਰ ਹਾਲੇ ਉਹਨਾਂ ਨੂੰ ਟਾਈਮ ਦਿੱਤਾ ਬਾਰਾਂ ਤੋਂ ਚੌਵੀ ਘੰਟਿਆਂ ਦਾ। ਹੁਣ ਇਹ ਕੱਲ੍ਹ ਪਤਾ ਲੱਗੇਗਾ ਕਿ ਇਹ ਖੋਖਿਆਂ ਤੇ ਕੀ ਅ, ਜੋ ਕਿ ਐਕਸ਼ਨ ਲਿਆ, ਕਾਰਵਾਈ ਕੀਤੀ ਜਾਵੇਗੀ।
ਕਾਰਵਾਈ ਕਾਰਵਾਈ ਤਾਂ ਬਿਲਕੁਲ ਇੱਥੇ ਵੱਡਾ ਸਵਾਲ ਖੜਾ ਹੁੰਦਾ ਕਿ ਜਿਹੜੇ ਇਹ ਦੋ ਖੋਖਿਆਂ ਦੇ ਮਾਲਕ ਹੈਗੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਟਾਈਮ ਮੰਗਿਆ, ਸਮਾਂ ਮੰਗਿਆ ਹੈ ਬਾਰਾਂ ਤੋਂ ਚੌਵੀ ਘੰਟਿਆਂ ਦਾ ਕਿ ਉਹ ਇਸ ਦੀ ਪਰਮਿਸ਼ਨ ਲੈ ਲੈਣਗੇ, ਫਿਲਹਾਲ ਆਰਜੀ ਤੌਰ ਦੇ ਉੱਤੇ ਲਗਾਏ ਗਏ ਨੇ, ਪਰ ਜੇ ਕੱਲ੍ਹ ਨੂੰ ਉਹ ਪਰਮਿਸ਼ਨ ਲੈ ਲੈਂਦੇ ਨੇ, ਪਰ ਨਗਰ ਨਿਗਮ ਵੱਲੋਂ ਇਹ ਸਰਕਾਰੀ ਜ਼ਮੀਨ ਹੈ, ਆਰਜੀ ਤੌਰ ਤੇ ਲੱਗੇ ਜਾਂ ਲਗਾਏ ਜਾਣਗੇ, ਇਹਨਾਂ ਦਾ ਕੁਝ ਪਾਰਟੀਕੂਲਰ ਕਿਰਾਇਆ ਵੀ ਹੋਏਗਾ। ਪਰ ਵੱਡਾ ਸਵਾਲ ਇੱਥੇ ਇਹ ਖੜਾ ਹੋ ਜਾਂਦਾ ਕਿ ਜਦੋਂ ਇਹਨਾਂ ਖੋਖਿਆਂ ਦੇ ਵਿੱਚ ਬਿਜਲੀ ਦੇ ਮੀਟਰ ਲੱਗ ਜਾਣੇ ਨੇ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਇੱਥੋਂ ਹਟਾਉਣਾ ਨਾਮੁਮਕਿਨ ਹੋ ਜਾਂਦਾ। ਇਹ ਵੱਡਾ ਸਵਾਲ ਹੈਗਾ, ਕਿਉਂਕਿ ਜਦੋਂ ਮੀਟਰ ਲੱਗ ਜਾਣੇ ਨੇ, ਫਰਨੀਚਰ ਰੱਖਿਆ ਜਾਣਾ ਹੈ, ਸਾਰਾ ਕੁਝ ਪੱਕੇ ਤੌਰ ਤੇ ਹੋ ਜਾਣਾ, ਫਿਰ ਇਹਨਾਂ ਕੋਲ ਸਿਰਫ ਤੋਂ ਸਿਰਫ ਕਿਰਾਇਆ ਲੈਣਾ ਲਿਆ ਜਾਏਗਾ, ਮਹੀਨੇ ਦੇ ਮਹੀਨੇ ਕਿਰਾਇਆ ਲਿਆ ਜਾਏਗਾ, ਪਰ ਇਹ ਜਿਹੜੇ ਖੋਖੇ ਹੈਗੇ ਨੇ ਇਹ ਪੱਕੇ ਤੌਰ ਤੇ ਇੱਥੇ ਫਿਕਸ ਹੋ ਜਾਣਗੇ, ਇਹਨਾਂ ਨੂੰ ਹਟਾਉਣਾ ਮੁਸ਼ਕਿਲ ਹੋ ਜਾਵੇਗਾ।
ਪੱਤਰਕਾਰ ਸਾਡੇ ਭਰਾ ਨੇ, ਕੋਈ ਜਾਲੀ ਪੱਤਰਕਾਰ ਜਿਹੜਾ ਇੱਕ ਜਿਹਨੇ ਖਬਰ ਲਾਈ ਆ, ਉਹਨੇ ਮੇਰੇ ਕੋਲ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ।
ਇੱਕ ਮਿੰਟ ਭਾਜੀ।
ਕਹਿੰਦਾ ਜਾਂ ਤਾਂ ਮੈਨੂੰ ਪੰਜਾਹ ਹਜ਼ਾਰ ਰੁਪਇਆ ਦਿਓ, ਨਹੀਂ ਤਾਂ ਮੈਂ ਤੁਹਾਡੀ ਖਬਰ ਲਾਉਂਗਾ। ਜਿੰਨੇ ਭਰਾ ਪੱਤਰਕਾਰ ਸਾਰੇ ਆ, ਸਭ ਨੂੰ ਪਤਾ ਇਹ ਟੈਕਸੀ ਦਾ ਕੰਮ ਹੈ। ਜੇ ਕੋਈ ਬੰਦਾ ਰੁਜ਼ਗਾਰ ਚਲਾ ਰਿਹਾ ਤੇ ਰੁਜ਼ਗਾਰ ਚਲਾਉਣਾ ਗੁਨਾਹ ਆ?
ਨਹੀਂ ਇਸ਼ਾਨ ਜੀ,
ਇੱਕ ਇਹ ਇੱਕ ਖੋਖਾ ਐਸ ਕੇ ਕਲਿਆਣ ਜੀ ਦਾ ਵਾ, ਇੱਕ ਖੋਖਾ ਮੇਰਾ ਵਾ।
ਭਾਜੀ ਹਾਂਜੀ, ਅੱਛਾ ਜੀ।
ਜੇ ਮੈਨੂੰ ਦੱਸੋ ਵੀ ਜੇ ਰੁਜ਼ਗਾਰ ਚਲਾਉਣਾ ਕੋਈ ਗੁਨਾਹ ਆ? ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜੇ ਕੋਈ ਕੰਮ ਕਰਨਾ ਚਾਹੁੰਦਾ ਕਿ ਉਹਨੂੰ ਤੁਸੀਂ ਕੰਮ ਨਹੀਂ ਕਰਨ ਦਿਓਗੇ?
ਸਰ, ਜਿਸ ਤਰ੍ਹਾਂ ਤੁਸੀਂ
ਪੱਤਰਕਾਰ ਜਿਹੜੇ ਜਾਲੀ ਪੱਤਰਕਾਰ ਜਿਹੜੇ ਜਾ ਕੇ ਟੁੱਚੇ ਪੁੱਚੇ ਲੋਕਾਂ ਦੀ ਗੱਲਾਂ 'ਚ ਆ ਕੇ ਉਹਨਾਂ ਕੋਲ ਪੰਜ ਪੰਜ ਦਸ ਦਸ ਹਜ਼ਾਰ ਰੁਪਏ ਲੈ ਕੇ, ਹੈ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਝ ਪੱਤਰਕਾਰ, ਕੁਝ ਕਾਲੀਆਂ ਭੇਡਾਂ ਜਿਹੜੀਆਂ ਜਿਹੜੇ ਪੈਸੇ ਮੰਗਦੇ ਆ, ਜਿਹੜੇ ਪੈਸੇ ਦੀ ਲਾਲਚ ਦੇ ਵਿੱਚ ਸਭ ਕੁਝ ਕਰ ਰਹੇ ਆ, ਮੈਂ ਬਹੁਤ ਜਲਦੀ ਉਹਨਾਂ ਦਾ ਖੁਲਾਸਾ ਕਰੂੰਗਾ। ਮੇਰੇ ਕੋਲ ਉਹਨਾਂ ਦੀ ਵੀਡੀਓ ਵੀ ਆਡੀਓ ਵੀ ਆ, ਜਿਹੜੇ ਮੇਰੇ ਕੋਲ ਪੈਸੇ ਮੰਗ ਰਹੇ ਸੀਗੇ। ਮੈਂ ਪੈਸੇ ਨਹੀਂ ਦਿੱਤੇ ਕਿਉਂਕਿ ਭਾਜੀ ਮੈਂ ਇੱਥੇ ਟੈਕਸੀ ਦਾ ਕੰਮ ਕਰਦਾ। ਪੰਜ ਪੰਜ ਹਜ਼ਾਰ ਨੂੰ ਦਿੱਲੀ ਗੱਡੀਆਂ ਭੇਜਦੇ ਵਨ ਵਿੱਚ, ਭੇਜ ਕੇ ਦਿਖਾਵੇ ਕੋਈ ਪੰਜ ਹਜ਼ਾਰ ਨੂੰ ਦਿੱਲੀ ਗੱਡੀ ਵਨ ਵਿੱਚ।
ਨਹੀਂ ਕੌਣ ਹੈ ਜੀ? ਤੁਹਾਡੇ ਨਾਲ ਕੀ ਗੱਲ ਹੋਈ ਸੀਗੀ?
ਕੌਣ ਹੈ, ਕੀ ਗੱਲਬਾਤ
ਭਾਜੀ
ਕੀ ਗੱਲ ਕੀ ਹੋਈ ਆ?
ਹੋਈ ਹੈ?
ਛੱਡੋ, ਆਪਾਂ
ਰਿਕਾਰਡਿੰਗ ਹੈਗੀ ਤੁਹਾਡੇ ਕੋਲ?
ਗੱਲ ਹੋਈ ਕੀ ਹੈ?
ਤੁਹਾਨੂੰ ਇਹ ਗੱਲ ਕਹਿਤੀ ਵੀ
ਸਰ, ਪ੍ਰੂਫ ਹੈ
ਹਾਂਜੀ ਹਾਂਜੀ।
ਆ ਮੇਰੀ ਗੱਲ ਸੁਣੋ ਤੁਸੀਂ ਇੱਕ ਮਿੰਟ, ਆਹ ਖੋਖੇ ਦੋ ਨਜ਼ਰ ਆ ਗਏ ਇਹ ਜਿਹੜੇ ਪੱਤਰ, ਆਓ ਜਲਦੀ ਆਓ, ਤੁਹਾਨੂੰ ਮੈਂ ਖੋਖੇ
ਕਿਸੇ ਉੱਤੇ ਹੈ?
ਨਹੀਂ, ਇੱਕ
ਦਿਖਾਵਾਂ।
ਇੱਕ ਮਿੰਟ ਸਰ, ਗੱਲ ਤਾਂ
ਇੱਕ ਇੱਕ ਇਸ਼ਾਨ ਜੀ, ਇਸ਼ਾਨ
ਭਾਜੀ ਮੈਂ
ਕਰ ਲਓ, ਗੱਲ ਕਰ ਲਓ।
ਜੀ, ਇਸ਼ਾਨ ਜੀ, ਇਸ਼ਾਨ ਜੀ, ਇਸ਼ਾਨ ਜੀ,
ਤੁਹਾਨੂੰ ਖੋਖੇ ਵੀਹ ਦਿਖਾਣਾ ਇਦਾਂ ਦੇ, ਉਹ ਵੀਹ ਖੋਖੇ ਤੁਸੀਂ ਉਹ ਵੀ ਨਿਗਾਹ ਮਾਰੋ ਵੀ ਉਹ ਕੀ
ਦਿਖਾ ਦਿਓ ਤੁਸੀਂ। ਇੱਕ ਮਿੰਟ,
ਇਸ਼ਾਨ ਜੀ,
ਗੱਲ,
ਗੱਲ ਸੁਣ ਲਓ
ਇਸ਼ਾਨ ਜੀ,
ਉਹ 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 ਸੀਐਮ ਸਾਹਿਬ ਦੇ ਰਿਸ਼ਤੇਦਾਰ ਹੈ।
ਇਸ਼ਾਨ ਜੀ, ਇਸ਼ਾਨ ਜੀ, ਗੱਲ ਸੁਣੋ।
ਇਸ਼ਾਨ ਜੀ, ਇੱਕ ਚੀਜ਼ ਦੱਸ ਦਿਓ ਕਿ ਅਗਰ ਤੁਸੀਂ ਅਗਰ ਕੰਮ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹ 'ਚ, ਅ, ਪ੍ਰੋਪਰ ਪਰਮਿਸ਼ਨ ਲੈ ਕੇ ਉਸ ਤੋਂ ਬਾਅਦ ਬਣਾਉਣਾ ਇੱਕ ਜੈਨੂਇਨ ਵੇ ਸੀਗਾ।
ਭਾਜੀ ਅਸੀਂ ਕਾਰਪੋਰੇਸ਼ਨ ਦੀ ਪਰਚੀ ਕੱਟੀ ਹੋਈ ਹੈ ਸਾਡੇ ਕੋਲ।
ਨਹੀਂ, ਉਹ ਤਾਂ ਜੁਰਮਾਨੇ ਦੀ ਕਹਿੰਦੇ ਪਰਚੀ ਹੈ ਜੀ।
ਸੁਣੋ, ਜੁਰਮਾਨਾ ਨਹੀਂ ਭਾਜੀ, ਤਿੰਨ ਹਜ਼ਾਰ ਦੀ, ਤਿੰਨ ਤਿੰਨ ਹਜ਼ਾਰ ਦੀ ਦੋਨਾਂ ਦੀਆਂ ਪਰਚੀਆਂ ਆ, ਜਿਹੜੀ ਆਪਾਂ ਪਰਚੀ ਕਟਾਉਂਦੇ ਆ ਰੋਡ ਦੇ ਉੱਤੇ ਬਹਿਣ ਦੀ, ਜਿਹੜੀ ਪੂਰੇ ਜਲੰਧਰ 'ਚ ਕੱਟੀ ਜਾਂਦੀ ਹੈ।
ਹਾਂਜੀ, ਕਿਸ ਚੀਜ਼ ਦੀ ਪਰਚੀ ਆਪਣੀ? ਹਾਂਜੀ ਹਾਂਜੀ
ਇੱਥੇ ਕੂੜਾ ਸੀਗਾ ਸਾਰਾ, ਕੂੜਾ ਚੁਕਾ ਕੇ ਜਿਹੜੀ ਸਫਾਈ ਕਰਾਈ ਆ, ਉਹ ਚੰਗਾ ਹੀ ਕੰਮ ਕੀਤਾ।
ਹੂੰ ਹੂੰ
ਕੱਲ ਨੂੰ ਜੇ ਪਿਛਲੇ ਪਾਸੇ ਕੋਈ ਚੀਜ਼ ਬਣਦੀ ਹੈ ਤੇ ਭਾਜੀ ਅਸੀਂ ਕਿਹੜਾ ਕੋਈ ਪੱਕਾ ਕਬਜ਼ਾ ਰਜਿਸਟਰੀ ਕਰਾ ਲਈ ਆ, ਅਸੀਂ ਚੱਕ ਲਾਂਗੇ।
ਹਾਂ ਹੂੰ। ਨਹੀਂ, ਤੁ- ਤੁਸੀਂ ਕਹਿੰਦੇ ਕਿ ਆਪਣੇ ਰੋਡ ਤੇ ਬਹਿਣ ਦੀ ਜਿਹੜੀ ਪਰਚੀ ਤਿੰਨ ਹਜ਼ਾਰ ਦੀ ਹੈਗੀ, ਬਟ ਜਿਸ ਤਰੀਕੇ ਨਾਲ ਤੁਸੀਂ ਇਹ ਸਾਰਾ ਬ- ਬਣਿਆ ਹੈਗਾ ਆ ਤੇ ਤਾਂ ਇਹ ਤੇ ਪ੍ਰੋਪਰ ਸਿਸਟਮ ਸਾਰਾ ਬਣ ਗਿਆ, ਮਤਲਬ ਕਿ ਪ੍ਰੋਪਰ ਤੁਸੀਂ ਰੂਮ ਰੂਮ ਬਣਾ ਕੇ ਸਾਰਾ ਬਣ ਗਿਆ ਤੇ ਆਹ ਸਾਰੇ।
ਭਾਜੀ ਮੈਂ ਕਹਿੰਦਾ ਸਾਰਿਆਂ ਨੇ ਬਣਾਇਆ ਹੋਇਆ, ਰੂਮ ਨਹੀਂ ਬਣਾਇਆ। ਇਹ ਸੁਣੋ ਮੇਰੀ ਗੱਲ, ਇਹ ਜਿੱਦਾਂ ਖੋਖੇ ਸਾਰੇ ਬਣੇ ਨਾ, ਜਿੱਦਾਂ
ਹਲੋ ਅੰਗਰੇਜ਼ ਜਿੱਦਾਂ ਖੋਕੇ ਪਹਿਲੇ ਆ ਉਹੀ ਆ ਤੇ
ਹਾਂਜੀ ਜੀ
ਟੈਕਸੀਆਂ ਦੇ ਖੋਖੇ ਬਣੇ ਆ, ਜਿੱਦਾਂ ਬਣਦੇ ਆ, ਉਦਾਂ ਹੀ ਬਣਾਇਆ ਹੋਇਆ।
ਹੂੰ
ਉਹ ਮੈਂ ਕੋਈ ਇੱਥੇ ਭਾਜੀ ਕੋਈ ਚਾਰ ਦੀਵਾਰੀ ਖੜੀ ਕਰਾ ਕੇ ਜਾਂ ਲੈਂਟਰ ਤਾਂ ਪਾਇਆ ਨਹੀਂ, ਜਾਂ ਦੱਸੋ ਮੈਨੂੰ ਲੈਂਟਰ ਪਾਇਆ।
ਇਹ ਤਾਂ ਮੈਂ ਕਢਾ ਲਊਗਾ, ਆਨਲਾਈਨ ਨਿਕਲ ਜਾਣਾ ਵਾ ਭਾਜੀ।
ਸਰ ਤੁਸੀਂ
ਤੇ ਹੁਣ ਆਪਣੇ ਇੰਸਪੈਕਟਰ ਸਾਹਿਬ ਆਏ ਸੀ, ਹੁਣ ਕੀ ਗੱਲ ਹੋਈ ਹੈ ਤੇ ਹੁਣ ਅੱਗੇ ਆਪਣੇ?
ਇੰਸਪੈਕਟਰ ਸਾਹਿਬ ਆਏ ਆ, ਇੰਸਪੈਕਟਰ ਸਾਹਿਬ ਨੂੰ ਦੱਸਤਾ ਸੀ ਵੀ ਅਸੀਂ ਜਾ ਕੇ ਉੱਥੇ ਜੋ ਵੀ ਪਰਮਿਸ਼ਨ ਅਪਲਾਈ ਹੈਗੀ ਉਹ ਕਰਨ ਲੱਗੇ ਆ, ਠੀਕ ਹੈ ਨਾ।
ਹਾਂ ਹੂੰ
ਜੋ ਕਾਰਪੋਰੇਸ਼ਨ ਦਾ ਰੂਲ ਆ, ਸਾਨੂੰ ਕੀ ਆ, ਅਸੀਂ ਜੋ ਪੈਸੇ ਕਾਰਪੋਰੇਸ਼ਨ ਕਹਿੰਦੀ ਹੈ ਜਮ੍ਹਾਂ ਕਰਾਉਣ ਨੂੰ ਤਿਆਰ ਆ, ਪਰ ਸਾਨੂੰ ਕੰਮ ਤਾਂ ਕਰਨ ਦਿੱਤਾ ਜਾਵੇ ਨਾ।
ਜੀ। ਨਹੀਂ ਨਹੀਂ, ਬਿਲਕੁਲ
ਸਾਨੂੰ ਦੋ ਚਾਰ ਦਿਨ ਪੰਜ ਦਿਨ ਹੋਏ ਆ, ਇੱਥੇ ਘੱਟੋ ਘੱਟ ਪੰਜਾਹ ਪੱਤਰਕਾਰ ਆ ਗਏ। ਚਲੋ ਜਿਹੜੇ ਭਰਾ ਨੇ ਸਾਡੇ ਪੱਤਰਕਾਰ, ਉਹਨਾਂ ਨੂੰ ਪਤਾ ਲੱਗਾ ਕਿ ਸਾਡਾ ਕੰਮ ਆ, ਅਗਲੇ ਨੇ ਕਿਹਾ ਚਲੋ ਭਾਜੀ ਕੰਮ ਕਰੋ। ਯਾਰ ਰੋਟੀ ਕਮਾਣੀ ਵੀ ਗੁਨਾਹ ਹੋ ਗਿਆ?
ਠੀਕ ਹੈ ਜੀ।
ਜੇ ਬੰਦਾ ਕੋਈ ਕਾਰੋਬਾਰ ਕਰਕੇ ਰੋਟੀ ਕਮਾ ਰਿਹਾ ਤੇ ਉਹ ਗੁਨਾਹ ਹੋ ਗਿਆ ਯਾਰ, ਦੱਸੋ
ਨਹੀਂ, ਗੁਨਾਹ ਨਹੀਂ, ਪਰ ਜਿਸ ਤਰੀਕੇ ਨਾਲ ਅਗਰ ਅ, ਤਾਂ, ਜ-
ਸਰ
ਭਾਜੀ। ਜਿਸ ਤਰੀਕੇ ਨਾਲ ਮੇਰੀ
ਦੇਖੋ ਰੋਡ ਰੋਡ
ਗੱਲ
ਗੱਲ ਸੁਣੋ,
ਤੇ
ਸੁਣੋ
ਜਲੰਧਰ ਸ਼ਹਿਰ ਦੇ ਵਿੱਚ ਕਿੰਨੇ ਕਬਜ਼ੇ ਆ ਦੱਸੋ ਮੈਨੂੰ? ਕੱਲਾ ਇਹੀ ਕਬਜ਼ਾ ਨਜ਼ਰ ਆ ਰਿਹਾ?
ਨਹੀਂ ਆ ਇੱਕ ਮਿੰਟ, ਤੁਸੀਂ ਕਹਿੰਦੇ ਰੋਡ ਤੇ ਆ, ਕਿਹੜੀ ਰੋਡ ਤੇ ਆ ਇਹਨਾਂ ਦੱਸ ਦਿਓ ਤੁਸੀਂ।
ਇਹ ਰੋਡ ਥੋੜਾ ਨਾ ਭਾਜੀ।
ਨਹੀਂ, ਉਹੀ ਕਹਿ ਰਹੇ ਰੋਡ ਤੇ ਬੈਠਣ ਦਾ ਹੈ, ਪਰ ਇਹ ਜਿਸ ਤਰੀਕੇ ਨਾਲ ਅਲਾਉ ਨਹੀਂ ਨਾ, ਅਗਰ ਅਗਰ ਪ੍ਰੋਪਰ ਪਰਮਿਸ਼ਨ ਲੈ ਕੇ ਸਾਡੇ ਪਰਮਿਸ਼ਨ ਆਉਂਦੀ ਹੈ, ਉਸ ਤੋਂ ਬਾਅਦ ਬਣਾ ਅਸੀਂ ਬਣਾ ਲੈਂਦੇ ਆ, ਉਹ ਚੀਜ਼ਾਂ ਹੁੰਦੀਆਂ ਨਾ।
ਮੇਰੀ ਗੱਲ ਸੁਣੋ, ਸਾਰੀ ਗੱਲਬਾਤ ਹੋਈ ਪਈ ਆ, ਇੱਥੇ ਕੂੜਾ ਲੱਗਾ ਪਿਆ।
ਹਾਂਜੀ
ਤੁਸੀਂ ਪਹਿਲਾਂ ਇੱਥੇ ਕਦੀ ਦੇਖਿਆ? ਤੁਸੀਂ ਇੱਥੇ ਇੱਥੋਂ ਲੰਘੇ ਤੁਸੀਂ ਕਦੀ?
ਸਰ, ਲੰਘੇ ਹੈ ਜੀ, ਪਰ ਇਹ ਚੀਜ਼ ਮੈਂ ਕਹਿੰਦਾ ਕਿ ਇੱਕ ਪ੍ਰੋਪਰ ਤੁਸੀਂ ਕਹਿ ਰਹੇ ਹੋ ਕੰਮ ਕਰਨਾ, ਪਰ ਇੱਕ ਪ੍ਰੋਪਰ ਪਰਮਿਸ਼ਨ ਲੈ ਕੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਪਰਮਾ- ਪਰੇਸ਼ਾਨੀ ਸਾਨੂੰ ਤੁਹਾਨੂੰ ਨਾ ਝੇਲਣੀ ਪੈਂਦੀ ਸੀ ਅਗਰ ਤੁਸੀਂ ਪਰਮਿਸ਼ਨ ਲੈ ਕੇ ਕਰਦੇ?
ਭਾਜੀ ਪਰਮਿਸ਼ਨ ਦੇਖੋ, ਮੇਰੀ ਗੱਲ ਸੁਣੋ, ਪਰਮਿਸ਼ਨ ਹੁਣ ਜਦੋਂ ਬੰਦਾ ਬੈਠੇਗਾ ਦੋ ਚਾਰ ਦਿਨ ਪੰਜ ਦਿਨ ਹੋਏ ਸਾਨੂੰ ਹਜੇ, ਪਰਮਿਸ਼ਨ ਲਵਾਂਗੇ ਨਾ, ਲੈ ਕੇ ਹੀ ਬੈਠਾਂਗੇ ਆਪਾਂ।
ਹੂੰ ਹੂੰ
ਇਹ ਤਾਂ ਹੈ ਨਹੀਂ ਵੀ ਵਿਦਆਊਟ ਪਰਮਿਸ਼ਨ ਬਹਿ ਜਾਂਗੇ।
ਇੱਕ ਇੱਕ ਗੱਲ ਦੱਸੋ, ਇੱਕ ਗੱਲ ਦੱਸ ਦਿਓ ਵੀ ਜੇ ਤੁਹਾਡਾ ਚੱਕਾ ਗਿਆ ਤਾਂ ਬਾਕੀਆਂ ਦੀ ਵੀ ਕੰਪਲੇਂਟ ਪਾਈ ਜਾਊਗੀ?
ਭਾਜੀ ਮੈਂ ਤਾਂ ਕਹਿੰਦਾ ਮੈਂ ਸਾਰੇ ਚੁਕਾ ਦੇਣੇ, ਮੈਂ ਬਹਿ ਲੱਗਾ ਰੋਡ ਦੇ ਉੱਤੇ, ਮੈਂ ਰੋਡ ਦੇ ਉੱਤੇ ਬਹਿ ਕੇ ਗੱਡੀਆਂ ਲਵਾ ਲਗਾ, ਰੋਡ ਕਰਨ ਲੱਗਾ ਜਾਮ। ਨਹੀਂ ਤਾਂ ਸਾਰੇ ਚੁਕਾਓ, ਜੇ ਸਾਡੇ ਚੱਕਿਆ ਗਿਆ ਵੀ ਸਾਰੇ ਚੁਕਾਏ ਜਾਣਗੇ, ਕਿਉਂਕਿ ਉਹਨਾਂ ਕੋਲ ਕੋਈ ਵੱਖਰੀ ਪਰਮਿਸ਼ਨ ਥੋੜਾ ਨਾ ਕੀ ਹੈ ਕਿ ਉਹਨਾਂ ਉਹ ਕੋਈ ਰਿਸ਼ਤੇਦਾਰ ਆ ਸੀਐਮ ਸਾਹਿਬ ਦੇ।
ਸਰ
ਕਾਨੂੰਨ ਸਾਰਿਆਂ ਲਈ ਇੱਕ ਹੀ ਆ।
ਕਾਨੂੰਨ ਤਾਂ ਸਾਰਿਆਂ ਲਈ ਇੱਕ ਆ। ਅਸੀਂ ਰੋਟੀ ਕਮਾਉਣ ਲਈ ਬੈਠੇ, ਅਸੀਂ ਕੋਈ ਗਲਤ ਕੰਮ ਕਰਨ ਲਈ ਨਹੀਂ ਬੈਠੇ ਇੱਥੇ।
ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਹੋ, ਪੰਜਾਹ ਹਜ਼ਾਰ ਮੰਗਿਆ, ਤੁਹਾਡੇ ਕੋਲ ਪ੍ਰੂਫ ਹੈ ਕਿਸੇ ਗੱਲ ਦਾ?
ਉਹਦੇ ਪ੍ਰੂਫ ਦਊਂਗਾ ਭਾਜੀ, ਉਹਦੇ ਪ੍ਰੂਫ ਪੁਲਿਸ ਨੂੰ ਦਊਂਗਾ ਬਕਾਇਦਾ।
ਕਿਉਂਕਿ ਆਪਾਂ ਐਲੀਗੇਸ਼ਨ ਕਿਸੇ ਤੇ ਇਸ ਤਰ੍ਹਾਂ ਲਾ ਨਹੀਂ ਸਕਦੇ।
ਭਾਜੀ ਕਿਉਂ ਲਾ ਸਕਦੇ ਆ, ਜਦੋਂ ਕੋਈ ਇੱਕ ਚੀਜ਼ ਹੋਵੇ ਲਾਵਾਂਗੇ।
ਕੋਈ ਪ੍ਰੂਫ ਹੈ ਤੁਹਾਡੇ ਕੋਲ?
ਹਾਂ ਪ੍ਰੂਫ, ਪੂਰਾ ਪ੍ਰੂਫ ਆ ਮੇਰੇ ਕੋਲ, ਵਿਦ ਪ੍ਰੂਫ ਤੁਹਾਨੂੰ ਦਊਂਗਾ ਮੀਡੀਆ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ
ਹੁਣ ਤੁਸੀਂ ਸਮਾਂ ਹੁਣ ਤੁਸੀਂ ਸਮਾਂ ਲਿੱਤਾ ਕਾਰਪੋਰੇਸ਼ਨ ਕੋਲ ਗੱਲ ਕਰਨ ਦਾ?
ਠੀਕ ਹੈ ਜੀ।
ਬਿਲਕੁਲ ਸਮਾਂ ਲਿਆ ਜੀ ਕਾਰਪੋਰੇਸ਼ਨ ਕੋ, ਕਾਰਪੋਰੇਸ਼ਨ ਨੂੰ ਕਿਹਾ, ਕਾਰਪੋਰੇਸ਼ਨ ਨੇ ਦੋ ਤਿੰਨ ਦਿਨ ਦਾ ਸਮਾਂ ਦਿੱਤਾ ਸਾਨੂੰ।
ਕਿੰਨਾ ਸਮਾਂ ਸਰ ਦਿੱਤਾ ਜੀ? ਕਿੰਨ
ਉਹ ਕਹਿੰਦਾ ਤੁਸੀਂ ਆਪਣਾ ਮਸਲਾ ਜੋ ਵੀ ਆ ਆਪੇ ਆ ਕੇ ਹੱਲ ਕਰੋ।
ਫਿਲਹਾਲ ਇੱਕ ਵਾਰੀ ਤੁਸੀਂ ਗੱਲ ਕਰ ਲਓ ਕਿ ਉਹ ਇੱਕ ਦਿਨ ਦਾ ਸਮਾਂ ਦੇ ਰਹੇ ਤੁਹਾਡੇ ਲਈ।
ਉਹ ਚਲੋ ਇੱਕ ਦਿਨ ਦਿੱਤਾ, ਦੋ ਦਿਨ ਦਿੱਤਾ, ਅਸੀਂ ਚੱਲੇ ਹੁਣ, ਉਹ ਤੇ ਹੁਣੇ ਚੱਲੇ ਆ ਜਾ ਕੇ। ਜਿਹੜੀ
ਨਿਸ਼ਾਨ ਜੀ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਕਹਿੰਦੇ ਜੇ ਬਿਜਲੀ ਦੇ ਮੀਟਰ ਪੱਕੇ ਲੱਗੇ ਤੇ ਬਾਅਦ ਮੁੜ ਕੇ ਚੁਕਾਏ ਨਹੀਂ ਜਾਣਗੇ।
ਭਾਜੀ ਇਦਾਂ ਲੱਗੇ ਹੋਏ ਸ਼ਹਿਰ ਦੇ ਵਿੱਚ, ਕੀ ਗੱਲ ਚੁਕਾਉਂਦੇ ਨਹੀਂ ਉਹ ਬੱਸ ਸਟੈਂਡ ਦੇ ਥੱਲੇ? ਮੈਨੂੰ ਇੱਕ ਚੀਜ਼ ਦੱਸੋ, ਉਹ ਬੱਸ ਸਟੈਂਡ ਜਿਹੜਾ ਪੁਲ ਦੇ ਥੱਲੇ ਤੋਂ ਮੀਟਰ ਪੱਕੇ।
ਸਾਡੇ ਕੋਲ ਦੋ ਖੋਖਿਆਂ ਦੀ ਕੰਪਲੇਂਟ ਆਈ ਸੀਗੀ ਕਿ ਇਹ ਦੋ ਖੋਖੇ ਜਿਹੜੇ ਇਲੀਗਲ ਲੱਗੇ ਹੋਏ ਆ।
ਥੱਲੇ ਕਰਿਓ ਮਾੜਾ, ਥੱਲੇ ਕਰਿਓ।
ਇਸ ਬੇਸ ਤੇ ਅਸੀਂ ਇੱਥੇ ਆਏ ਆ। ਇਹਨਾਂ ਨੂੰ ਆ ਕੇ ਵਾਰਨਿੰਗ ਦੇ ਦਿੱਤੀ ਹੈ। ਇਹਨਾਂ ਨੂੰ ਇਹਨਾਂ ਨੇ ਅੱਜ ਦੇ ਦਿਨ ਦਾ ਟਾਈਮ ਮੰਗਿਆ ਸਾਡੇ ਕੋਲੋਂ ਕਿ ਅੱਜ ਦਾ ਦਿਨ ਦਾ ਟਾਈਮ ਦਿਓ, ਅਸੀਂ ਅੱਜ ਦੇ ਦਿਨ ਦੇ ਵਿੱਚ ਵਿੱਚ ਜਾਂ ਤਾਂ ਪਰਮਿਸ਼ਨ ਲੈ ਲਾਂਗੇ ਜਾਂ ਇਹਨੂੰ ਇੱਥੋਂ ਰਿਮੂਵ ਕਰ ਦਾਂਗੇ।
ਅੱਛਾ
ਸਰ, ਇਹ ਦੋਵਾਂ ਦੇ ਆਏ ਸੀ ਕਿ ਹੋਰ ਵੀ ਆਪਣੇ ਜਿਹੜੇ ਪਿੱਛੇ ਤੁਸੀਂ ਕਾਰਵਾਈ ਕਰਦੇ ਹੋ, ਉਹ ਸਾਰਾ ਆਪਣੇ ਇਨਫੋਰਮੇਸ਼ਨ ਕੀ ਕੀ ਸੀਗੀ?
ਨਹੀਂ, ਸਾਨੂੰ ਇਹ ਦੋ ਖੋਖਿਆਂ ਦੀ ਹੀ ਕੰਪਲੇਂਟ, ਕਿਉਂਕਿ ਇਹ ਦੇਖਾ ਹਫਤਾ ਹੀ ਹੋਇਆ ਇਹਨਾਂ ਨੂੰ ਲੱਗੇ ਨੂੰ, ਇਸੇ ਕਰਕੇ ਇਹਨਾਂ ਦੀ ਕੰਪਲੇਂਟ ਆਈ ਹੈ, ਵਿਦਆਊਟ ਪਰਮਿਸ਼ਨ ਲਗਾਇਆ ਗਿਆ ਵਾ, ਸੋ ਇਸ ਕਰਕੇ।
ਸਰ, ਉਹਨਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਸਾ- ਮੇਅਰ ਸਾਹਿਬ ਨੇ ਖੁਦ ਲਗਵਾਏ ਆ, ਹੁਣ ਤੁਸੀਂ ਆਪ ਚੱਕਣ ਆ ਗਏ ਹੋ।
ਹਾਲੇ ਤੱਕ
ਨਹੀਂ, ਪਰਮਿਸ਼ਨ ਕੋਈ ਇਹਨਾਂ ਕੋਲ ਹੈ ਨਹੀਂ ਗੀ, ਠੀਕ ਹੈ ਨਾ?
ਇਹ ਰਿਕਾਰਡਡ ਹੈ, ਉਹਨਾਂ ਦਾ ਕਹਿਣਾ ਹੀ।
ਕਹਿਣ ਦੀ ਗੱਲ ਅਲੱਗ ਚੀਜ਼ ਹੈ, ਜਿਹੜੀ ਪਰਮਿਸ਼ਨ ਹੈ ਉਹ ਅਲੱਗ ਗੱਲ ਹੁੰਦੀ ਹੈ।
ਕੋਈ ਸਲਿੱਪ ਵਗੈਰਾ ਦਿਖਾਈ ਉਹਨਾਂ ਨੇ ਕੁਛ?
ਇੱਕ ਜੁਰਮਾਨੇ ਦੀ ਇਹਨਾਂ ਕੋਲ ਰਸੀਦ ਹੈਗੀ ਹੈ ਤਿੰਨ ਹਜ਼ਾਰ ਦੀ ਕੰਪੋਜੀਸ਼ਨ ਦੀ, that's it. ਇਸ ਤੋਂ ਇਲਾਵਾ
ਇਸ ਤਰੀਕੇ ਲਾ ਸਕਦੇ
ਮਤਲਬ ਪਹਿਲਾਂ ਵੀ ਜੁਰਮਾਨਾ ਵੀ ਹੋਇਆ, ਮਤਲਬ ਪਹਿਲਾਂ ਕਾਰਵਾਈ ਦੇ ਸਾਹਮਣੇ,
ਉਹ ਪਹਿਲੇ ਜੁਰਮਾਨਾ ਕਿਤੇ ਕੀਤਾ ਹੋਇਆ ਪਹਿਲੇ।
ਹੋਰ ਕੋਈ ਇਹਨਾਂ ਦੇ ਕੋਲ ਕੋਈ ਕਾਗਜ਼ ਕੁਛ ਨਹੀਂ ਮਿਲਿਆ?
ਨਹੀਂ ਨਹੀਂ, ਹੋਰ ਕੁਝ ਨਹੀਂ ਹੈਗਾ।
ਕਿਹਨਾਂ ਦੇ ਹੈ, ਕਿਹਨਾਂ ਦੇ
ਇਹ ਹੈ ਕਿਹਨਾਂ ਤੇ ਦੋਵੇਂ?
ਇਹ ਭਾਜੀ ਸ਼ਾਂਤ ਨਹੀਂ ਹੈਗੇ ਨੇ, ਉਹਨਾਂ ਦੇ ਹੈਗੇ।
ਤੇ ਹੁਣ ਕੀ ਕਾਰਵਾਈ ਤੁਹਾਡੇ ਵੱਲੋਂ?
ਹੁਣ ਅੱਗੇ ਕੀ ਹੈ ਆਪਣੇ ਸੈਟਲਮੈਂਟ, ਕੀ ਗੱਲ ਹੋਈ ਹੈ ਜੀ?
ਹਾਲੇ ਅੱਜ ਦੇ ਦਿਨ ਦਾ ਇਹਨਾਂ ਨੇ ਟਾਈਮ ਮੰਗਿਆ, ਇਸ ਤੋਂ ਬਾਅਦ ਨੈਕਸਟ ਕਾਰਵਾਈ ਜਿਹੜੀ ਹੈ ਉਹ ਅੱਜ ਦੇ ਦਿਨ ਤੋਂ ਬਾਅਦ ਹੀ ਕੀਤੀ ਜਾਏਗੀ।
ਮਤਲਬ ਕਿ ਟਾਈਮ ਤੁਸੀਂ ਦੇ ਦਿੱਤਾ?
ਫਿਰ ਕਾ- ਸਾਡੇ ਵੱਲੋਂ ਚੱਕਿਆ ਜਾਏਗਾ ਇੱਥੋਂ।
ਕਹਿਣ ਦਾ ਤਾਂ ਮਤਲਬ ਵੀ ਕੱਲ ਕਾਰਵਾਈ ਕਰੋਗੇ ਤੁਸੀਂ?
ਹਾਂ, ਨੈਚੁਰਲੀ ਹੈ, ਜੇ ਅੱਜ ਤੱਕ ਇਹਨਾਂ ਦਾ ਹੋ ਗਿਆ ਸੌਰਟ ਆਊਟ, ਜੇ ਇਹਨਾਂ ਨੇ ਪਰਮਿਸ਼ਨ ਲੈ ਲਈ ਹੈ ਤਾਂ that's okay ਹੈ। ਅਗਰ ਨਹੀਂ ਪਰਮਿਸ਼ਨ ਲਿੱਤੀ ਜਾਂਦੀ, ਫਿਰ ਸਾਡੇ ਵੱਲੋਂ ਚੱਕਿਆ ਜਾਏਗਾ।
ਪਰਮਿਸ਼ਨ ਦੇ ਕਾਗਜ਼ ਚੱਕੇ ਕੀਤੇ ਜਾਣਗੇ
ਲੀਗਲੀ ਪਰਮਿਸ਼ਨ ਬਣਦਾ ਕੀ ਹੈ?
ਲੀਗਲੀ ਲੀਗਲੀ ਪਰਮਿਸ਼ਨ ਜੋ ਵੀ ਹੈ ਇਹ ਲਿਖ ਕੇ ਦੇਣਗੇ, ਉਸ ਤੋਂ ਬਾਅਦ ਹੋਏਗਾ।
ਮਤਲਬ
ਲੀਗਲੀ ਪਰਮਿਸ਼ਨ ਬਣਦੀ ਕੀ ਹੈ ਤੇ ਆਪਣੇ ਕੀ ਫਾਰਮੈਲਿਟੀਜ਼ ਵਗੈਰਾ ਹੁੰਦੀ ਸਾਰੀ, ਪੀਸ ਪ੍ਰੋਸੀਜਰ ਹੁੰਦਾ ਕੀ ਹੈ ਸਾਰਾ ਆਪਣੇ ਜਦੋਂ ਲੈਂਦੇ?
ਇਹ ਐਪਲੀਕੇਸ਼ਨ ਲਿਖ ਕੇ ਦੇਣਗੇ ਕਮਿਸ਼ਨਰ ਸਾਹਿਬ ਨੂੰ, ਉਸ ਤੋਂ ਬਾਅਦ ਉਹਨਾਂ ਵੱਲੋਂ ਪ੍ਰਵਾਨਗੀ ਦਿੱਤੀ ਜਾਣੀ ਹੈ, ਨਹੀਂ ਦਿੱਤੀ ਜਾਣੀ, ਉਹਨਾਂ ਵੱਲੋਂ ਕੀਤਾ ਜਾਣਾ।
ਹਾਲੇ ਤੱਕ
ਜਿਹੜੀ ਜਗ੍ਹਾ ਤੇ
ਭਈ
ਮਤਲਬ ਕਿ ਇਹਨਾਂ ਕੋਲ ਪਰਮਿਸ਼ਨ ਹੈ ਨਹੀਂ?
ਨਹੀਂ ਹੈਗੀ ਹੈ।
ਜਿਹੜੀ ਜਗ੍ਹਾ ਤੇ ਖੋਖੇ ਹੈਗੇ, ਇਹ ਵੈਸੇ ਅਲਾਊਡ ਹੈਗਾ ਇੱਥੇ ਆਪਣੇ ਖੋਖੇ ਬਣਾਉਣੇ ਆ?
ਜਿਹੜੇ ਖੋ-
ਨਹੀਂ, ਖੋਖੇ ਬਣਾਣੇ ਜਾਂ ਰੱਖਣੇ ਇਹ ਇਹ ਅਲਾਉਡ ਨਹੀਂ ਹੈਗੇ।
ਕਿਉਂ? ਕਿਉਂਕਿ ਜਿਹੜੀ ਜਗ੍ਹਾ ਤੇ ਇਹ ਹੈਗੇ ਬਣਿਆ,
ਇੱਕ ਚੀਜ਼ ਦੇਖੋ ਇੱਕ ਮਿੰਟ, ਇੱਕ ਚੀਜ਼ ਕਲੀਅਰ ਕਰ ਦਿਓ।
ਕਿਉਂਕਿ ਪਿੱਛੇ ਪਿਛਲੇ ਪਾਸੇ ਉਹਨਾਂ ਦੇ ਸਰਕਾਰੀ ਕੁਆਟਰ ਸੀਗੇ।
ਦੇਖੋ, ਪੱਕਾ ਫਾਊਂਡੇਸ਼ਨ ਬਣਾਇਆ ਗਿਆ, ਦੇਖ ਲਿਆ,
ਥੱਲੇ ਕਰੋ ਮਾੜਾ।
ਥੱਲੇ ਕਰ ਲਓ ਭਾਜੀ, ਕਬਰਿਸਤਾਨ ਹੈ।
ਏਸੀ ਲੱਗਣਗੇ, ਬਿਜਲੀ ਦੇ ਮੀਟਰ ਵੀ ਲੱਗਣਗੇ। ਇਹਦਾ ਮਤਲਬ ਜੇ ਪੱਕੇ ਪੱਕੇ ਤੌਰ ਤੇ ਲੱਗ ਜਾਣੇ ਇਹੋ ਜਿਹੇ ਲੱਗ ਗਏ ਤਾਂ।
ਨਹੀਂ, ਪੱਕੇ ਦੀ ਪਰਮਿਸ਼ਨ ਕੋਈ ਨਹੀਂ ਦਿੱਤੀ ਜਾਂਦੀ ਕਦੇ ਵੀ, ਇਹ ਆਰਜੀ ਤੌਰ ਤੇ ਦਿੱਤੀ ਜਾਂਦੀ, ਕੋਈ ਵੀ ਪਰਮਿਸ਼ਨ ਦਿੱਤੀ ਜਾਂਦੀ।
ਕਿਉਂਕਿ ਉਹਨਾਂ ਨੇ ਤਾਂ ਪ੍ਰੋਪਰ
ਬੇਸਿਕਲੀ ਜਦੋਂ ਜਦੋਂ ਬਿਜਲੀ ਦੇ ਮੀਟਰ ਲੱਗ ਗਏ, ਇਹ ਪੱਕੇ ਤੌਰ ਤੇ ਲੱਗ ਜਾਣੇ ਆ।
ਕਿਉਂਕਿ ਪ੍ਰੋਪਰ ਤਰੀਕੇ ਨਾਲ,
ਕਲੀਅਰ ਆ ਨਾ ਇਹ ਤਾਂ?
ਹਾਂਜੀ ਹਾਂਜੀ।
ਫੇਰ ਇਹਨੂੰ ਹਟਾਉਣਾ ਮੁਸ਼ਕਲ ਹੋ ਜਾਣਾ।
ਇਹ ਤੇ ਜੋ ਵੀ ਕਰ ਸਕਦਾ ਪ੍ਰਸ਼ਾਸਨ ਕਰ ਸਕਦਾ, ਅਸੀਂ ਨਹੀਂ ਕਰ ਸਕਦੇ।
ਹਾਂ,
ਅਸੀਂ ਤੇ ਹਾਂ ਜੀ, ਅਸੀਂ ਰਿਮੂਵ ਕਰ ਸਕਦੇ ਹਾਂ, ਹਟਾ ਸਕਦੇ ਹਾਂ, ਠੀਕ ਹੈ ਨਾ?
ਉਹ ਮੈਂ ਸਮਝ ਗਿਆ। ਮੈਂ ਇੱਕ ਗੱਲ ਸਾਹਿਬ, ਮੈਂ ਇੱਕ ਮੈਂ ਇੱਕ ਗੱਲ ਮੈਂ ਇੱਕ ਗੱਲ ਕਰ ਰਿਹਾ,
ਜੇ ਪ੍ਰਸ਼ਾਸਨ ਇਹਨੂੰ ਪਰਮਿਸ਼ਨ ਦੇ ਦਿੰਦਾ, then ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ।
ਇੱਥੇ ਅਲਾਊਡ ਹੈਗੇ,
ਜਦੋਂ ਕੱਲ ਨੂੰ ਇੱਥੇ ਮੀਟਰ ਲੱਗ ਜਾਣੇ ਬਿਜਲੀ ਦੇ ਪੱਕੇ ਤੌਰ ਤੇ, ਇਹਨੂੰ ਹਟਾਉਣਾ ਇੰਪੋਸੀਬਲ ਹੋ ਜਾਣਾ। ਇਹ ਗੱਲ ਕਲੀਅਰ ਆ ਨਾ?
ਸਰ
ਕਿਉਂਕਿ ਉਹਨਾਂ ਨੇ ਪੂਰੀ
ਇਹ ਗੱਲ ਤਾਂ ਕਲੀਅਰ ਆ ਨਾ, ਜਦੋਂ ਮੀਟਰ ਲੱਗ ਗਏ ਤੇ ਹਟਾਉਣਾ ਇੰਪੋਸੀਬਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਿਉਂਕਿ ਹੁਣ ਵੀ ਇਹਨਾਂ ਨੇ ਪੱਕੇ ਤੌਰ ਤੇ ਸਾਰਾ ਬਣਾ ਲਿਆ ਹੈਗਾ, ਮਤਲਬ ਪ੍ਰੋਪਰ ਆਪਣੇ ਕੰਕਰੀਟ ਸਿਸਟਮ ਸਾਰਾ ਕੁਝ ਪ੍ਰੋਪਰਲੀ ਸਾਰਾ ਬਣ ਗਿਆ ਹੈਗਾ, ਤੇ ਹੁਣ ਕੀ ਆ ਕਾਰਵਾਈ ਹੈਗੀ?
ਸਾਰਾ ਬਿਲਡਿੰਗ ਵਗੈਰਾ ਸਾਰੀ ਹੋ ਗਈ ਹੈ, ਏਸੀ ਦੇ ਸਿਸਟਮ ਹੋ ਗਏ, ਸਾਰਾ ਕੁਝ।
ਸਰ, ਇਹ ਜੋ ਕਰੇਗਾ ਪ੍ਰਸ਼ਾਸਨ ਕਰੇਗਾ, ਸਾਹਿਬ ਕਰਨਗੇ। ਜੇ ਉਹ ਪਰਮਿਸ਼ਨ ਦਿੰਦੇ ਆ, ਨਹੀਂ ਦਿੰਦੇ, ਜੋ ਵੀ ਹੁਕਮ ਦਿੱਤਾ ਜਾਏਗਾ ਸਾਡੇ ਵੱਲੋਂ ਪਾਲਣਾ ਕੀਤਾ ਜਾਏਗੀ।
ਠੀਕ ਹੈ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਨੀਰਜ ਹੈ ਜੀ, ਇੰਸਪੈਕਟਰ ਮੈਂ।
ਕੀ ਡੈਜ਼ਿਗਨੇਸ਼ਨ ਹੈ?
ਠੀਕ।
ਕੈਮਰਾਮੈਨ ਸੁਖਵਿੰਦਰ ਦੇ ਨਾਲ ਸਹਿਯੋਗੀ ਸਮ੍ਰਿਤੀ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।